ਬਾਬਾ ਜੀ, ਕੋਈ ਹੋਰ ਪੁਰਾਣੀ ਗੱਲ, ਕੋਈ ਹੋਰ ਪੁਰਾਣਾ ਕਿੱਸਾ ਜ਼ਰੂਰ ਸੁਣਾਇਓ।
ਅੱਗੇ ਰਿਸ਼ਤਾ ਕਰਦੇ ਹੁੰਦੇ ਸੀਗੇ ਨਾਈ।
ਅੱਛਾ।
ਜੱਟ ਰਿਸ਼ਤਾ ਨਹੀਂ ਸੀ ਕਰਨ ਜਾਂਦਾ ਜਾਂਦਾ ਹੁੰਦਾ।
ਹੂੰ। ਹੂੰ।
ਨਾਈ ਕੁੜੀਆਂ ਨੂੰ ਲੈ ਕੇ ਆਉਂਦੇ ਹੁੰਦੇ ਸੀ।
ਹੂੰ।
ਤੇ ਮਿਸਤਰੀਆਂ ਦੀ ਕੁੜੀ ਸੀ, ਨਾਂ ਸੀ ਦਰੋਪਤਾ ਉਹਦੇ।
ਅੱਛਾ ਜੀ।
ਤੇ ਦਰੋਪਤਾ ਨਾਂ ਸੀਗੀ। ਨਾਈ ਰਿਸ਼ਤਾ ਕਰਿਆ ਆ, ਉਹਨੂੰ ਕਹਿਤਾ ਮੈਂ ਭਾਈ ਰੁਪਈਆ ਫੜਾਇਆ, ਸਾਧੂ ਮੁੰਡੇ ਦਾ ਨਾਂ ਆ, ਘਰ ਪੱਕਾ,
ਹੂੰ। ਹੂੰ।
ਹਾਣ ਪ੍ਰਵਾਨ ਆ। ਕਹਿੰਦਾ ਚੰਗਾ।
ਹੂੰ।
ਜਦੋਂ ਵਿਆਹ ਦੇ ਦਿਨ ਵੱਜ ਗਏ, ਨਾਈ ਕਹਿੰਦੇ ਮਿਸਤਰੀ ਉਹ ਵਿਆਹ ਦਾ ਸਮਾਨ ਇਕੱਠਾ ਕਰਦਾ ਫਿਰੇ, ਨਾਈ ਢਿੱਲਾ ਜਿਹਾ ਤੁਰਿਆ ਫਿਰੇ।
ਅੱਛਾ।
ਉਹ ਲੜਕੀ ਨੇ ਕਿਤੇ ਹੈਗਾ ਦਰੋਪਤਾ ਨੇ ਵੀ ਪਿਤਾ ਜੀ ਤੂੰ ਹੁਣੇ ਤਾਂ ਇਹਨੂੰ ਖੁਸ਼ੀ ਚਾਹੀਦੀ, ਮੈਂ ਵਿਆਹ ਕਰਦਾ, ਤੂੰ ਗਮੀ ਕਿਉਂ ਫਿਰਦਾ?
ਹਾਂ, ਬਿਲਕੁਲ।
ਉਹ ਕਹਿੰਦਾ ਭਾਈ ਪੁੱਛ ਨਾ।
ਹੂੰ।
ਨਹੀਂ ਕਹਿੰਦੀ ਮੈਂ ਤਾਂ ਪੁੱਛਣਾ।
ਹੂੰ।
ਕਹਿੰਦਾ ਫਿਰ ਪੁੱਛਣਾ ਤਾਂ ਫਿਰ ਆਪਾਂ ਗੁਰੂ ਸਾਹਿਬ ਨੂੰ ਮੰਨਦੇ ਆ, ਉਹ ਮੀਏ ਨੂੰ ਮੰਨਦੇ ਆ, ਆਪਣਾ ਮੇਲ ਨਹੀਂ, ਜਵਾਬ ਆਪਾਂ ਦੇ ਨਹੀਂ ਸਕਦੇ।
ਹਾਂ, ਹੂੰ। ਹੂੰ।
ਉਹ ਕਹਿੰਦੀ ਫਿਰ ਜਿਵੇਂ ਮੇਰੇ ਨਾਲ ਹੋਊ ਮੈਂ ਆਪਦੀਆਂ ਆਪ ਬਣੀਆਂ ਆਪੇ ਕੱਟੂ, ਜਿਵੇਂ ਮੇਰੀ ਕਿਸਮਤ ਹੀ ਇਸ ਲੋਟ ਆ, ਤੇ ਤੂੰ ਤਾਂ ਵਿਆਹ ਖੁਸ਼ ਹੋ ਕੇ ਕਰ ਲਾ।
ਠੀਕ ਹੈ। ਹੂੰ।
ਉਹਨੇ ਵਿਆਹ ਖੁਸ਼ ਹੋ ਕੇ ਵਿਆਹ ਕਰ ਲਿਆ।
ਹੂੰ।
ਉਹਨਾਂ ਵੇਲਿਆਂ 'ਚ ਗੱਡਾ ਬਹੁਤ, ਗੱਡੇ ਗੁੱਡੇ ਵੀ ਹੈ ਨਹੀਂ ਸੀ।
ਠੀਕ ਹੈ।
ਜੰਨ ਸਾਰੀ ਤੁਰੀ ਜਾਂਦੀ ਸੀ, ਦਰੋਪਤਾ ਡੋਲੀ 'ਚ ਬੈਠੀ ਸੀ,
ਹੂੰ।
ਸਾਧੂ ਕੱਲਾ ਘੋੜੀ 'ਤੇ ਬੈਠਾ ਸੀ।
ਅੱਛਾ ਜੀ।
ਜਦੋਂ ਬਰਾਤ ਆ ਗਈ ਭਾਈ ਕੀ ਡਰੋਲੀ,
ਹੂੰ।
ਉੱਥੇ ਕਹਿੰਦੇ ਹਰਦਾਸ ਹੋਵੇ।
ਅੱਛਾ ਜੀ।
ਉਹ ਕੁਹਾਰਾਂ ਨੂੰ ਕਹਿੰਦੀ ਜੇ ਮੈਨੂੰ ਬੈਠ ਕਤਾਰ ਦਿਓ ਮੈਂ ਹਰਦਾਸ ਦਾਖਲ ਹੋ ਜਾ।
ਹੂੰ। ਹੂੰ।
ਉਹ ਕਹਿੰਦੇ ਚੱਲ ਆਪਾਂ ਖੜ੍ਹ ਜਾਓ, ਹਰਦਾਸ ਜਾਵੜੀ।
ਹੂੰ।
ਇਹ ਜੰਡ ਵਾਲਿਆਂ ਨੇ ਗੁੱਸਾ ਮੰਨਿਆ ਵੀ ਇਹ ਗੁਰਦੁਆਰੇ ਲੈਣ ਕੀ ਗਈ ਹੈ।
ਹੂੰ।
ਉਹ ਮੀਆਂ ਨੂੰ ਮੰਨਦੇ ਸੀ, ਇਸ ਚੀਜ਼ ਨੂੰ ਮੰਨਦੇ ਨਹੀਂ ਸੀ।
ਬਿਲਕੁਲ।
ਸਾਧੂ ਉਤਰਿਆ ਘੋੜੀ ਤੋਂ,
ਹੂੰ।
ਕਹਿੰਦਾ ਤੁਸੀਂ ਘੋੜੀ ਫੜੋ, ਮੈਂ ਉਹਨੂੰ ਇੰਨੀ ਗੱਲ ਕਹਿਣਾ ਵੀ ਪਿੰਡ ਉੱਪੜੀ ਨਹੀਂ, ਤੂੰ ਸਾਥੋਂ ਹੁਣੇ ਬਾਹਰ ਹੋ ਗਈ।
ਹੂੰ।
ਉਦੋਂ ਗੁਰੂ ਸਾਹਿਬ ਬੈਠੇ ਸੀ ਉੱਥੇ।
ਅੱਛਾ ਜੀ।
ਉਹ ਜਾਣੀ ਜਾਣ ਸੀ, ਗੱਲ ਸਮਝ ਗਏ।
ਹੂੰ।
ਕਹਿੰਦੇ ਭਾਈ ਸਾਧੂ ਉਰੇ ਆ,
ਹੂੰ।
ਤੂੰ ਉਹਨੂੰ ਆਹ ਗੱਲ ਕਹਿਣ ਗਿਆ ਚੱਲਿਆ?
ਹੂੰ। ਹੂੰ।
ਕਹਿੰਦਾ ਵੀ ਹਾਂ, ਵੀ ਇਹਨੂੰ ਕੌਣ ਦੱਸ ਗਿਆ?
ਬਿਲਕੁਲ।
ਉਹ ਕਹਿੰਦਾ ਤੁਹਾਡੇ ਮੀਆਂ ਜੀ ਦੱਸੋ ਕੀ ਗਾਉਣਾ?
ਹੂੰ।
ਕਹਿੰਦੇ ਸਾਡੇ ਚਿਰਾਗ ਲਾਏ ਹੋਣਗੇ, ਕਹਿਣਗੇ ਮੱਥਾ ਟੇਕ।
ਹੂੰ। ਹੂੰ।
ਕਹਿੰਦਾ ਤੂੰ ਕਹਿੰਦੀ ਫਿਰ ਮੀਆਂ ਮੇਰਾ ਸਾਲਾ ਲੱਗਦਾ ਮੱਥਾ ਟੇਕਾਂ।
ਹੂੰ।
ਜੇ ਬਾਹਲਾ ਕਹਿਣ ਲੱਗੇ, ਕਹਿੰਦਾ ਡਾਂਗ ਮਾਰੀ ਚਿਰਾਗ ਭੰਨਦੀ।
ਅੱਛਾ ਜੀ।
ਜੇ ਮੀਆਂ ਤੇਰੇ ਵੱਲ ਨੂੰ ਝਾਕ ਜੇ, ਕਹਿੰਦਾ ਮੈਨੂੰ ਗੁਰੂ ਸਾਹਿਬ ਨਾਲ ਕਹਿ ਕੇ ਸੱਦੀ।
ਠੀਕ ਹੈ।
ਮੀਆਂ ਸਾਹਿਬ ਦੀ ਕੀ ਤਾਕਤ ਆ ਓਏ ਤੇਰੇ ਵੱਲ ਝਾਕਦੇ ਦੀ।
ਕਿਹੜੇ ਗੁਰੂ ਸਾਹਿਬ ਕਹਿੰਦੇ ਸੀ ਇਹ?
ਹਾਂ,
ਇਹ ਕਿਹੜੇ ਗੁਰੂ ਸਾਹਿਬ ਕਹਿ ਰਹੇ ਸੀ?
ਜਿਹੜੇ ਆਪਣੇ ਗੁਰੂ ਸਾਹਿਬ ਆ ਸਿੱਖ।
ਹਾਂ ਹਾਂ।
ਤੇ ਹੁਣ ਤਾਂ ਉਹੀ ਗੱਲ ਕੀਤੀ, ਉਹਦੀ ਗੱਲ ਤੇ ਉਹ ਤੁਲ ਗਿਆ।
ਠੀਕ ਹੈ।
ਜੋ ਗੱਲ ਤੇ ਉਹ ਤੇ ਤੁਲ ਗਿਆ, ਘਰੇ ਜਾ ਕੇ ਉਹ ਘੋੜੀ ਤੋਂ ਉਤਰਿਆ, ਮੰਜੇ ਤੇ ਜਾ ਕੇ ਬਹਿ ਗਿਆ।
ਹੂੰ। ਠੀਕ ਹੈ।
ਉਹ ਡੋਲੀ 'ਚੋਂ ਉਤਰੀ, ਦੂਏ ਪਾਸੇ ਮੰਜੇ ਤੇ ਉਹ ਬਹਿ ਗਈ।
ਹੂੰ।
ਉਹ ਮਾਂ ਪਿਓ ਕਹਿੰਦਾ, ਉਹ ਤੂੰ ਇੱਥੇ ਬਹਿ ਗਿਆ, ਆਪਣੇ ਚਿਰਾਗ ਲਾਏ ਪਿਆ, ਤੂੰ ਮੱਥਾ ਟੇਕ।
ਹੂੰ।
ਕਹਿੰਦਾ ਕਿਹਨੂੰ ਮੱਥਾ ਟੇਕਾਂ? ਕਹਿੰਦਾ ਮੀਆਂ ਨੂੰ। ਕਹਿੰਦਾ ਮੀਆਂ ਮੇਰਾ ਸਾਲਾ ਲੱਗਦਾ।
ਅੱਛਾ ਜੀ।
ਕਹਿੰਦਾ ਉਹ ਸੁਰਤ ਨਾ ਬੋਲ, ਮੀਆਂ ਬਾਹਲਾ ਕਰੜਾ, ਉਹ ਤਾਂ ਹੁਣ ਇਕੱਠਾ ਕਰ ਦੂ ਤੈਨੂੰ।
ਹੂੰ। ਹੂੰ। ਹੂੰ।
ਲੈ ਕੇ ਡਾਂਗ ਬੀਜ 'ਚ ਖੜ ਗਿਆ, ਕਹਿੰਦਾ ਕੱਢੋ ਤੁਹਾਡੇ ਮੀਆਂ ਦੀ ਭੈਣ ਨੂੰ ਕੜਾ,
ਹੂੰ।
ਮੇਰੇ ਸਾਹਮਣੇ ਤਾਂ ਕਰੋ ਮੀਆਂ ਨੂੰ।
ਹੂੰ।
ਜਦੋਂ ਗੱਡੋਂ ਲੈਣ ਮੀਆਂ ਨੂੰ ਪੰਜਾਹ ਗਾਲਾਂ ਕੱਢੇ,
ਅੱਛਾ।
ਉਹਨਾਂ ਨੇ ਭਾਂਡਾ ਸਿੱਟਤਾ ਸਾਰੇ ਪਿੰਡ ਨੇ ਉਹਦਾ,
ਹੂੰ।
ਵੀ ਪਿੰਡ ਦੇ ਵਿੱਚੋਂ ਕੋਈ ਸੌਦਾ ਨਾ ਤਾਂ ਕੀ ਲੈਣਾ, ਪਾਣੀ ਬਣਾ ਦਿਓ ਇਹਨੂੰ।
ਬਾਈਕਾਟ ਬਾਈਕਾਟ ਕਰਤਾ।
ਹਾਂ, ਦੋ ਇੱਕ ਛੋਟੀ ਜਿਹੀ ਘੋਲੜੀ ਦੇਤੀ, ਦੋ ਕਿੱਲੇ ਪੈਲੀ ਦੇ ਦੇਤੇ।
ਹੂੰ। ਹੂੰ। ਹੂੰ।
ਪਾਣੀ ਵੀ ਲਾਹਮੋਂ ਪਿੰਡਾਂ ਤੋਂ ਲਿਆਇਆ ਕਰੇ ਵਿਚਾਰਾ, ਦੂਏ ਪਿੰਡੋਂ, ਸੌਦਾ ਵੀ ਦੂਏ ਪਿੰਡੋਂ।
ਹੂੰ। ਠੀਕ ਹੈ।
ਹੌਲੀ ਹੌਲੀ ਸਾਲ ਪਿੱਛੋਂ ਉਹਦੇ ਬੱਚੇ ਨੇ ਜਨਮ ਲੈ ਲਿਆ।
ਠੀਕ ਹੈ।
ਜਦੋਂ ਉਹਦੇ ਬੱਚੇ ਨੇ ਜਨਮ ਲੈ ਲਿਆ, ਜਦੋਂ ਦੋ ਕੁ ਮਹੀਨਿਆਂ ਦਾ ਹੋ ਗਿਆ, ਉਦੋਂ ਗੁਰੂ ਸਾਹਿਬ ਕੋਲੇ ਲੈ ਕੇ ਗਏ ਉਹਨੂੰ।
ਹੂੰ।
ਕਹਿੰਦੇ ਮਹਾਰਾਜ ਤੁਸੀਂ ਇਹਦਾ ਨਾਂ ਧਰੋ।
ਠੀਕ ਹੈ।
ਕਹਿੰਦਾ ਭਾਈ ਦਾ ਨਾਂ ਧਰ ਦਿਓ ਰੂਪ ਚੰਦ।
ਰੂਪ ਚੰਦ।
ਹਾਂ, ਉਹਦਾ ਨਾਂ ਰੂਪ ਚੰਦ ਧਰਿਆ।
ਹੂੰ।
ਧਰਾ ਕੇ ਤੁਰਿਆ, ਹੌਲੀ ਹੌਲੀ ਦਿਨ ਪਾ ਕੇ ਰੂਪ ਚੰਦ ਵੀ ਡਾਰ ਹੋ ਗਿਆ।
ਵੱਡਾ ਹੋ ਗਿਆ।
ਹਾਂ, ਦੋਵੇਂ ਪਿਓ ਪੁੱਤ ਉੱਥੇ ਨਰਮਾ ਕੁੱਟਦੇ ਆ।
ਸਾਧੂ ਤੇ ਰੂਪ ਚੰਦ।
ਹਾਂ, ਗੱਲਾਂ ਗੁਰੂ ਸਾਹਿਬ ਦੀਆਂ ਕਰਦੇ ਆ।
ਹੂੰ। ਹੂੰ।
ਕੂਨਾ ਪਾਣੀ ਦਾ ਭਰ ਕੇ ਲਿਆ ਲਾਮ ਦੇ ਪਿੰਡੋਂ, ਜੰਡੀ ਨਾਲ ਟੰਗਤਾ।
ਹੂੰ।
ਜਦੋਂ ਦਿਨਾਂ ਦੇ ਵੱਡਾ ਆ ਗਿਆ,
ਹੂੰ।
ਸਾਧੂ ਕਹਿੰਦਾ ਭਾਈ ਰੂਪ ਚੰਦ ਦਾ ਧਿਆਨ ਲੱਗੀ, ਆਪਾਂ ਜਲ ਛਕ ਲਈ। ਕਹਿੰਦਾ ਚਲ ਛਕ ਲਓ।
ਹੂੰ।
ਜਦੋਂ ਪਾਣੀ ਪੀਣ ਲੱਗੇ, ਪਾਣੀ ਗਲੇ ਨੂੰ ਵੀ ਠੰਡਾ ਹੋ ਗਿਆ।
ਅੱਛਾ ਜੀ।
ਕਹਿੰਦੇ ਯਾਰ ਪਾਣੀ ਇੰਨਾ ਠੰਡਾ ਹੋ ਗਿਆ, ਪਾਣੀ ਤਾਂ ਗੁਰੂ ਸਾਹਿਬ ਦੇ ਪੀਣ ਵਾਲਾ।
ਹੂੰ।
ਉਹ ਸਿਦਕ ਦੇ ਪੱਕੇ, ਕਹਿੰਦੇ ਫਿਰ ਇੱਥੇ ਟੰਗ ਦੇ, ਗੁਰੂ ਸਾਹਿਬ ਪੀਊ ਤਾਂ ਪੀਵਾਂਗੇ, ਨਹੀਂ ਆਪਾਂ ਪੀਂਦੇ ਹੀ ਨਹੀਂ।
ਅੱਛਾ ਜੀ।
ਉਵੇਂ ਕੂਨਾ ਟੰਗਤਾ, ਉਹ ਬਹਿ ਗਏ
ਹੂੰ।
ਤੇ ਧਿਆਏ ਬਖਲ ਕੇ ਡਿੱਗੇ ਪਏ।
ਹੂੰ।
ਅੱਗੇ ਛਾਵੇਂ ਬੈਠੇ ਸੀ, ਛਾਂ ਉੱਧਰ ਚਲੀ ਗਈ, ਮੁੜ ਕੇ ਧੁੱਪੇ ਪਏ।
ਹੂੰ।
ਉਦੋਂ ਗੁਰੂ ਸਾਹਿਬ ਦਾ ਆਸਣ ਡੋਲਿਆ
ਅੱਛਾ ਜੀ।
ਨਾ, ਕਿਹੜੇ ਭਗਤ ਨੂੰ ਭੀੜੀ ਪੈ ਗਈ।
ਹੂੰ।
ਹਾਂਜੀ ਕੀ ਪਤਾ, ਨਿਗਾਹ ਮਾਰੋ। ਜਦੋਂ ਨਿਗਾਹ ਮਾਰੀ, ਉਹ ਸੌ ਕਹਿੰਦਾ ਘੋੜਾ ਲਿਆਓ ਛੇਤੀ ਖੋਲ ਕੇ।
ਹੂੰ।
ਰੂਪ ਚੰਦ ਤੇ ਹੁਣੀ ਤਾਂ ਸਾਹਾਂ ਤੇ ਪਿਆ, ਉਹਨਾਂ ਦੀ ਮੌਤ ਨਾ ਹੋ ਜੇ।
ਉਹ ਤਾਂ ਤਿਹਾਏ ਮਰ ਗਏ।
ਹਾਂ,
ਹੂੰ।
ਕਿਉਂ ਡੱਕਰਿਆ ਘੋੜਾ ਜੰਡੀ ਥੱਲੇ ਲਿਆਂਦਾ। ਪਹਿਲਾਂ ਉਹਨੇ ਜਲ ਆਪ ਛਕਿਆ,
ਹੂੰ।
ਜਲ ਆਪ ਛਕ ਕੇ ਫਿਰ ਉਹਨਾਂ ਨੂੰ ਜਲ ਦਾ ਛਿੱਟਾ ਦਿੱਤਾ।
ਹੂੰ। ਹੂੰ।
ਕਹਿੰਦਾ ਉੱਠੋ ਗੁਰੂ ਦੇ ਪਿਆਰਿਓ, ਮੈਂ ਜਲ ਛਕ ਲਿਆ, ਤੁਸੀਂ ਛਕੋ।
ਹੂੰ।
ਫਿਰ ਉਹਨਾਂ ਨੇ ਜਲ ਛਕਿਆ, ਸੁਰਤ ਆ ਗਈ, ਛਾਵੇਂ ਲਿਆਏ ਬਹਾ ਬਹਾ ਦੇ।
ਠੀਕ ਹੈ।
ਫਿਰ ਉਹਨਾਂ ਨੇ ਦੱਸਿਆ ਸਾਡਾ ਤਾਂ ਆਹ ਹਾਲਤ ਆ ਸਾਡੀ ਤਾਂ।
ਹੂੰ।
ਕਹਿੰਦਾ ਬੜਾ ਲੋੜਾ ਆਇਆ, ਤੁਸੀਂ ਸਹੁਰੇ ਮੈਨੂੰ ਉੱਦਾਂ ਹੀ ਦੱਸ ਦਿੰਦੇ, ਮੈਂ ਤੁਹਾਡਾ ਇੰਤਜ਼ਾਮ ਕਰ ਦਿੰਦਾ।
ਬਿਲਕੁਲ। ਹੂੰ।
ਰੰਬੇ ਸਿੱਟ ਦਿਓ ਇੱਥੇ ਹੁਣ,
ਹੂੰ।
ਹੁਣ ਨਰਮਾ ਤੁਹਾਡਾ ਨਹੀਂ ਹੈ, ਤੇ ਤੁਸੀਂ ਘਰੇ ਘਰ ਨੂੰ ਜਾਓ ਤੇ ਅਸੀਂ ਸਵੇਰੇ ਆਵਾਂਗੇ।
ਹੂੰ। ਹੂੰ।
ਉਦੋਂ ਗੱਡੇ ਪੇਡੇ ਹੈ ਹੀ ਨਹੀਂ ਸੀ।
ਹੂੰ।
ਉਦੋਂ ਗੁਰੂ ਸਾਹਿਬ ਪਿੰਡ ਕਾਲੇ ਕਿਹਾ ਧਨੌਲਿਓਂ ਪਰੇ,
ਹੈਗਾ।
ਉਦੋਂ ਫਿਰ ਘੋੜੇ ਲੈ ਕੇ ਗਏ, ਜਿੰਨਾ ਸਮਾਨ ਸੀ ਸਾਰਾ ਉਹਦਾ ਘੋੜਿਆਂ ਤੇ ਲੱਦ ਲਿਆ।
ਠੀਕ ਹੈ।
ਉਹਦੇ ਪਿਓ ਨੂੰ ਕਹਿੰਦਾ ਇਹਦੀ ਜ਼ਮੀਨ ਵੀ ਸਾਂਭ, ਇਹਦਾ ਘਰ ਵੀ ਸਾਂਭ, ਇਹ ਸਾਡਾ ਅਸੀਂ ਲੈ ਚੱਲੇ ਇਹਨੂੰ।
ਹੂੰ। ਲੈ ਚੱਲੇ।
ਇਹ ਜਿੱਥੇ ਭਾਈ ਰੂਪਾ
ਹੂੰ।
ਤੇ ਰੌੜ ਪਈ ਸੀ, ਉੱਥੇ ਆ ਕੇ ਗੁਰੂ ਸਾਹਿਬ ਨੇ ਮੋੜੀ ਕੱਢ ਦਿੱਤੀ।
ਠੀਕ ਹੈ।
ਕਹਿੰਦਾ ਇੱਥੇ ਪਿੰਡ ਬੰਨੋ, ਪਿੰਡ ਦਾ ਨਾਂ ਧਰ ਦਿਓ ਭਾਈ ਰੂਪਾ।
ਹੂੰ। ਆਹ ਭਾਈ ਰੂਪਾ ਜਿਹੜਾ ਬਠਿੰਡੇ 'ਚ ਆ।
ਹਾਂ, ਇਹ ਰੂਪ ਚੰਦ ਨੇ ਬੰਨਿਆ।
ਅੱਛਾ। ਇਹ ਰੂਪ ਚੰਦ ਦੇ ਨਾਂ ਤੇ ਬਣਿਆ ਹੋਇਆ ਪਿੰਡ ਆ ਭਾਈ ਰੂਪਾ।
ਹਾਂ,
ਹੂੰ।
ਤੇ ਉਦੋਂ ਪਿੰਡ ਜਿੱਥੇ ਵੱਜਦੇ ਸੀ ਆ ਪਾਣੀ ਦਾ ਦੇਖਦੇ ਆ ਜਰੀਆ ਹਾਂ, ਕਹਿੰਦਾ ਆਹ ਛੱਪੜ ਆ, ਮਾਲ ਨੂੰ ਪਾਣੀ ਪਿਉਣਾ ਹੋਵੇ, ਆਹ ਖੂਹ ਆ ਪਾਣੀ ਭਰਨ ਨੂੰ, ਤੇ ਤੁਸੀਂ ਇੱਥੇ ਆਪਦਾ ਰੜੇ ਸਾਂ ਬਹਾ ਗਿਆ, ਮੋੜੀ ਕੱਢਤੀ ਤੇ ਸਵੇਰੇ ਤੁਹਾਡਾ ਘਰ ਪਾਵਾਂਗੇ ਅਸੀਂ।
ਵੀ ਪਹਿਲਾਂ ਪ੍ਰਬੰਧ ਹੋਵੇ ਪਾਣੀ ਦਾ। ਹੂੰ। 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 ਠੀਕ ਹੈ।
ਰਾਤ ਨੂੰ ਕਿਸੇ ਨੇ ਮੋੜੀ ਪੱਟ ਕੇ ਖੂਹ ਸਿੱਟਤੀ।
ਅੱਛਾ ਜੀ।
ਤੜਕਿਓਂ ਫੇਰ ਗਿਆ ਗੁਰੂ ਸਾਹਿਬ ਕੋਲੇ, ਕਹਿੰਦਾ ਮਹਾਰਾਜ ਕਿਸੇ ਨੇ ਮੋੜੀ ਪੱਟ ਕੇ ਖੂਹ ਸਿੱਟਤੀ।
ਹੂੰ। ਹੂੰ।
ਕਹਿੰਦਾ ਭਾਈ ਬਾਹਲਾ ਹੀ ਚੰਗਾ ਕੰਮ ਹੋ ਗਿਆ, ਉਹ ਸਹੁਰਿਓ ਤੁਹਾਡੀਆਂ ਜੜ੍ਹਾਂ ਪਤਾਲ ਚ ਲੱਗ ਗਈਆਂ।
ਅੱਛਾ ਜੀ। ਥੱਲੇ ਡੂੰਘੀਆਂ ਹੋ ਗਈਆਂ।
ਹਾਂ
ਹੂੰ। ਇਹ ਤਾਂ ਧਰਤੀ ਤੇ ਲਾਈਆਂ ਸੀ, ਉਹਨੇ ਹੋਰ ਡੂੰਘੀਆਂ ਕਰਤੀਆਂ ਕਿਸੇ ਨੇ।
ਹਾਂ।
ਹੂੰ।
ਤੇ ਕਹਿੰਦਾ ਵੀ ਆ ਜ਼ਮੀਨਾਂ ਤੋਂ ਕਿਹੜਾ ਪੁੱਛਦਾ ਸੀ, ਘਰ ਪਾਤਾ ਜ਼ਮੀਨ ਬਾਹਰ ਆ ਜਿਹੜੀ ਤੇਰੀ ਮਰਜ਼ੀ ਆ।
ਹੂੰ। ਠੀਕ ਹੈ।
ਕਹਿੰਦਾ ਮੈਂ ਜ਼ਮੀਨ ਨਹੀਂ ਵਾਹੁਣੀ, ਮੈਂ ਤਾਂ ਜਿਹੜਾ ਕਿੱਤਾ ਸਾਡਾ ਹਲ ਫਾਲੇ ਕੁੱਟਿਆ ਕਰੂੰ, ਰੰਬੇ ਦਾਤੀਆਂ ਹਲ ਪੰਜਾਣੀ ਬਣਾਇਆ ਕਰੂੰ, ਤੇ ਦਾਣੇ ਖਾਣ ਜੋਗੇ ਆ ਜਾ ਕਰਨਗੇ।
ਹੂੰ। ਹੂੰ। ਠੀਕ ਹੈ। ਹੂੰ।
ਉਦੋਂ ਲੋਕ ਵੀ ਫਲਾਣੇ ਦਾ ਮਿਸਤਰੀ ਆ, ਉੱਥੋਂ ਦਾਣਾ ਜੇ ਹੁਣ ਫੇਵਰਾਂ ਦੇ ਇੱਥੋਂ ਆ ਕੇ ਕੰਮ ਕਰਾ ਕੇ ਲਿਜਾਣ।
ਹੂੰ।
ਉਹ ਲੋਕਾਂ ਨੇ ਆਖਣਾ ਉਦੋਂ ਜ਼ਮੀਨਾਂ ਨੂੰ ਕੋਈ ਪੁੱਛ, ਸਾਲਿਓ ਆਪਾਂ ਜ਼ਮੀਨ ਛੱਡ ਦਿਓ, ਉੱਥੇ ਪਈ ਆ ਉੱਥੇ ਬਾਹ ਲਓ, ਆਪਾਂ ਪਿੰਡ ਹੀ ਉੱਥੇ ਬੰਨ੍ਹ ਲਓ।
ਹੂੰ। ਹੂੰ।
ਉੱਥੇ ਪਿੰਡ ਵੱਜ ਗਿਆ, ਪਰਲੀ ਫਿਰ ਛੱਡ ਕੇ ਉੱਥੇ ਆ ਗਏ।
ਠੀਕ ਹੈ। ਉੱਥੇ ਆ ਗਈ।
ਫਿਰ ਇਹ ਜੋ ਮੁਸਲਮਾਨਾਂ ਨਾਲ ਲੜਾਈ ਲੱਗਿਆ, ਰੋਟੀਆਂ ਸਿਰ ਤੇ ਪਕਾ ਢੋ ਕੇ ਖਵਾ ਕੇ ਆਉਂਦਾ ਰਿਹਾ ਸਿੱਖਾਂ ਨੂੰ।
ਰੂਪਚੰਦ। ਠੀਕ ਹੈ।
ਫਿਰ ਇਹਨੇ ਦਿਮਾਗ ਲੜਾਇਆ ਪਏ ਨੇ ਵੀ ਇਸ ਤਰ੍ਹਾਂ ਜੇ ਆਪਾਂ ਗੱਡਾ ਬਣਾ ਲਈਏ
ਹੂੰ। ਹੂੰ।
ਤਾਂ ਇਹ ਬਲਦ ਜੋੜ ਲਈਏ ਤੇ ਆਪਾਂ ਗੱਡੇ ਤੇ ਨਾ ਆਪ ਸੌਖੇ ਜਾਇਆ ਕਰੀਏ, ਨਾਲੇ ਰਾਸ਼ਨ ਪਾਣੀ ਵੱਧ ਚਲਿਆ ਜਾਂਦਾ।
ਹੂੰ। ਹੂੰ। ਕੰਮ ਸੌਖਾ ਹੋ ਜਾਊਗਾ।
ਹਾਂ, ਇਹ ਰੂਪ ਚੰਦ ਨੇ ਗੱਡਾ ਬਣਾਇਆ ਪਹਿਲਾਂ,
ਹੂੰ। ਸਭ ਤੋਂ ਪਹਿਲਾ ਗੱਡਾ ਰੂਪਚੰਦ ਨੇ ਬਣਾਇਆ।
ਰੂਪ ਚੰਦ ਨੇ ਬਣਾਇਆ। ਹੁਣ ਤਾਂ ਕੋਈ ਨਾਂ ਨਹੀਂ ਲੈਂਦਾ, ਹੁਣ ਤਾਂ ਗੱਡੇ ਵੀ ਹੈ ਨਹੀਂ।
ਹਾਂ।
ਅੱਗੇ ਉਸ ਇਲਾਕੇ ਦੇ ਵਿੱਚ ਜਦੋਂ ਬਲਦ ਗੱਡੇ ਜੋੜਦੇ ਸੀ ਲੋਕ, ਹਰੇਕ ਬੰਦੇ ਨੇ ਕਹਿਣਾ ਭਾਈ ਯਾਦ ਕਰ ਰੂਪ ਚੰਦ ਨੂੰ।
ਹੂੰ। ਗੱਡਾ ਜੋੜਨ ਵੇਲੇ ਰੂਪਚੰਦ ਨੂੰ ਯਾਦ ਕਰਦੇ ਸੀ ਲੋਕ।
ਹਾਂ, ਉਦੋਂ ਰੂਪ ਚੰਦ ਨੂੰ ਯਾਦ ਕਰਦੇ ਸੀ।
ਹੂੰ। ਹੂੰ।
ਇਹ ਗੱਡਾ ਪਹਿਲੋਂ ਪਹਿਲ ਰੂਪ ਚੰਦ ਨੇ ਬਣਾਇਆ।
ਠੀਕ ਆ।
ਇਹ ਕਹਾਣੀ ਤਾਂ ਬਹੁਤ ਲੰਮੀ ਹੈ, ਜਾਣੀ ਹੁਣ ਦਿਮਾਗ ਨਹੀਂ ਓਨਾ ਕੰਮ ਕਰਦਾ, ਕਿਉਂ ਇੱਕ ਤਾਂ ਪੜ੍ਹਿਆ ਲਿਖਿਆ ਤਾਂ ਲਿਖ ਵੀ ਲੈਂਦਾ।
ਹੂੰ। ਸਹੀ ਆ, ਸਹੀ ਆ। ਲਿਖ ਲੈਂਦਾ, ਸਹੀ ਗੱਲ ਆ। ਨਹੀਂ ਠੀਕ ਆ ਬਾਬਾ ਜੀ, ਇਹ ਵੀ ਗੱਲ ਪਤਾ ਨਹੀਂ ਸੀ। ਦੋਸਤੋ, ਤੁਸੀਂ ਵੀ ਨਵੀਂ ਗੱਲ ਸੁਣੀ ਹੋਊਗੀ ਇਹ, ਬਹੁਤਿਆਂ ਨੂੰ ਸ਼ਾਇਦ ਪਤਾ ਹੋਵੇ ਕਿਸੇ ਇੱਕ ਨੂੰ, ਤੇ ਪਰ ਇਹ ਨਵੀਂ ਗੱਲ ਆ ਸਾਡੇ ਲਈ ਤਾਂ ਨਵੀਂ ਆ ਵੀ ਜਿਹੜੇ ਗੱਡੇ ਦੀ ਸ਼ੁਰੂਆਤ ਹੋਈ ਆ ਉਹ ਭਾਈ ਰੂਪੇ ਪਿੰਡ ਤੋਂ ਭਾਈ ਰੂਪਚੰਦ ਜੀ ਨੇ ਕਹਿੰਦੇ ਪਹਿਲਾ ਗੱਡਾ ਬਣਾਇਆ ਸੀ।
ਹਾਂ, ਅਜੇ ਗੱਡਾ ਖੜਾ,
ਹਾਂ, ਉਹ ਗੱਡਾ ਉੱਥੇ ਹੈਗਾ,
ਗੱਡਾ ਹੈਗਾ, ਲੀੜਾ ਦਿੱਤਾ ਵਾ ਉੱਤੇ,
ਉਹ ਗੱਡਾ ਉੱਥੇ ਹੀ ਖੜਾ ਵਾ।
ਉੱਥੇ ਖੜਾ, ਘਰ ਪਾਇਆ ਪਿਆ, ਅੰਦਰ ਖੜਾ, ਢਕਿਆ ਸਮਾਰਿਆ ਖੜਾ।
ਹੂੰ। ਹੂੰ। ਇਹ ਸਾਰੀ ਗੱਲਬਾਤ ਆ ਜਿਹੜੀ ਇਹ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀਡੀਓ ਦੇਖਣ ਦੇ ਲਈ ਸਾਡਾ ਜਿਹੜਾ YouTube channel ਆ ਉਹਨੂੰ subscribe ਕਰਿਓ ਤੇ Facebook page ਆ ਉਹਨੂੰ ਲਾਈਕ ਫੋਲੋ ਜਰੂਰ ਕਰਿਓ ਤੇ ਵੀਡੀਓ ਨੂੰ share ਜਰੂਰ ਕਰਿਓ ਦੋਸਤੋ। ਧੰਨਵਾਦ।